ਸਤਿ ਸ੍ਰੀ ਅਕਾਲ ਜੀ।
ਸਾਰੇ ਭਰਾਵਾਂ ਨੂੰ। ਪਸ਼ੂ ਮੇਲਾ ਧਨੌਲਾ ਆਲ ਇੰਡੀਆ ਦੀ ਚੈਂਪੀਅਨਸ਼ਿਪ ਹੈ ਕਹਿੰਦੇ ਪਸ਼ੂਆਂ ਦੀ ਜੇ ਦੇਖ ਗਏ ਆਪਾਂ, ਜਿਹਦੇ 'ਚ ਜਿਹੜੀ ਸਾਹਮਣੇ ਤੁਸੀਂ ਦੋ ਦੰਦ ਝੋਟੀ ਦੇਖ ਰਹੇ ਹੋ, ਇਹਨੇ ਮੱਲ ਮਾਰੀ ਆ ਬਾਈ। ਕਿੰਨਵੇਂ ਨੰਬਰ ਤੇ ਆਈ ਆ?
ਦੂਜੇ ਨੰਬਰ ਤੇ ਆਈ ਹੈ।
ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਵੀਰੇ।
ਵਧਾਈਆਂ ਜੀ ਬਾਈ ਜੀ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਜਗਸੀਰ ਸਿੰਘ ਹੈ ਜੀ ਨਾਮ ਮੇਰਾ, ਤੇ ਪਿੰਡ ਚੇਤ ਸਿੰਘ ਵਾਲੇ, ਜ਼ਿਲ੍ਹਾ ਫਰੀਦਕੋਟ ਹੈ ਜੀ।
ਪਿੰਡ ਬਾਈ ਜੀ?
ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦ ਫਰੀਦਕੋਟ, ਫਿਰੋਜ਼ਪੁਰ, ਨੀਲੀ ਰਾਵੀ ਦੇ ਗੜ੍ਹ ਆ ਗਏ ਹਨਾ ਬਾਈ।
ਹਾਂਜੀ,
ਤੇ ਇਹ ਝੋਟੀ ਕਿਹੜੇ ਸੀਮਨ ਦੀ ਆ ਬਾਈ?
ਇਹ ਹੈਗੀ ਆ ਬਿੱਲਾ ਨੇਤਰ ਜੀ, ਪਿੰਡ ਘੁਮਿਆਰਾ ਜੀ।
ਘੁਮਿਆਰੇ ਵਾਲਿਆਂ ਦੀ।
ਹਾਂਜੀ,
ਲੈ ਵੀ ਬਿੱਲਾ ਨੇਤਰ ਉਹ ਬੋਲਾ ਮਿੱਤਰੋ ਜਿਹੜੇ ਸੀਮਨਾਂ ਦੀ ਬਲੈਕ ਵੀ ਚੱਲੀ ਹੈਗੀ ਤੇ ਬਹੁਤ ਜ਼ਿਆਦਾ ਮਹਿੰਗੇ ਸੀਮਨ ਵਿਕਿਆ ਬਿੱਲੇ ਨੇਤਰ ਦੇ, ਤੇ ਉਹਨਾਂ ਦੇ ਬੱਚੇ ਜਿੱਥੇ ਵੀ ਹੋਏ ਆ ਹਨਾ ਟੌਪ ਦੀ ਦਿੱਤੇ ਹੈਗੇ ਉਹ ਬੁੱਲ ਦੇ ਸੀਮਨਾਂ ਦੇ। ਤੇ ਬਾਈ ਜਿਹੜਾ ਮਾਂ ਵਾਲਾ ਰਿਕਾਰਡ ਆ ਦੁੱਧ ਦਾ ਕੀ ਸਾ?
ਅਠਾਰਾਂ ਪਲੱਸ ਹੈ
ਅਠਾਰਾਂ ਪਲੱਸ। ਠੀਕ ਆ ਬਾਈ। ਕਿੰਨੀ ਉਮਰ ਇਹਦੀ?
ਇਹਦੀ, ਦੋ ਸਾਲ ਤੇ ਅੱਠਾਂ ਮਹੀਨਿਆਂ ਦੀ ਹੈ ਜੀ।
ਠੀਕ ਆ।
ਗੱਭ ਹੈ ਜੀ ਪੰਜਾਂ ਮਹੀਨਿਆਂ ਦੀ ਹੈ।
ਤੇ ਗੱਭਣ ਤਾਂ ਨਹੀਂ ਹੈਗੀ ਬਾਈ?
ਗੱਭ ਹੈਗੀ ਪੰਜਾਂ ਦੀ,
ਕਿਹੜੇ
ਕਿਹੜੇ ਕਿਹੜੇ ਸੀ ਬਣ?
ਡਾਇਮੰਡ ਤੋਂ ਜੀ, ਡਾਇਮੰਡ।
ਡਾਇਮੰਡ ਹਰੀਕੇ। ਤੇ ਡਾਇਮੰਡ ਦੀ ਵੀ ਕਾਫੀ ਜ਼ਿਆਦਾ ਬਾਈ ਅੱਜ ਕੱਲ੍ਹ ਹਰੇਕ ਬੰਦਾ ਨਾ ਜਾਂ ਤਾਂ ਬਿੱਲੇ ਨੇਤਰ ਵਾਲੇ ਦੇ ਡਾਇਮੰਡ ਚੱਲਦਾ ਜਾਂ ਡਾਇਮੰਡ ਵਾਲੇ ਦੇ ਬਿੱਲਾ ਨੇਤਰ।
ਹੂੰ।
ਇਹ ਤੁਸੀਂ
ਇਹਦੀ ਇਹਦੀ ਮਾਂ ਸੀ ਉਹ ਬਾਹੂਬਲੀ ਦੀ ਸੀ ਜੀ, ਰੋਡਿਆਂ ਨਾਲ ਸਾਂਢ ਜੀ ਅੰਕਲ ਮੰਦਰ ਕੋਲੇ, ਉਹ ਉਹਦੀ ਸੀਗੀ ਇਹਦੀ ਮਾਂ, ਤੇ ਉਹਦੀ ਗਾਂ ਮਾਂ ਸੀਗੀ ਨਾਭੇ ਯੂਨੀਵਰਸਿਟੀ ਦੇ ਟੀਕੇ ਦੀ, ਮਤਲਬ ਕਿ ਚੇਂਜ ਹੀ ਕੀਤਾ ਸਾਰਾ ਬਲੱਡ
ਹਾਂਜੀ ਹਾਂਜੀ ਠੀਕ ਆ ਬਾਈ, ਠੀਕ ਆ ਬਾਈ। ਮੰਨ ਲਾ ਤੁਸੀਂ ਇਨ ਬਰੀਡਿੰਗ ਸਾਰਾ ਧਿਆਨ ਰੱਖਦੇ ਵੀ ਹੋਣਾ ਬਾਈ।
ਚ ਹਾਂ ਹਾਂ ਪੂਰਾ ਚੇਂਜ ਕੀਤਾ ਸਾਰਾ।
ਠੀਕ ਹੈ, ਬਰੀਡਿੰਗ ਦਾ ਵੀ ਬਾਈ ਪੂਰਾ ਧਿਆਨ ਰੱਖ ਰਿਹਾ, ਇਹ ਨਹੀਂ ਹੈਗਾ।
ਤੇ ਹੋਰ ਜਾਨਵਰ ਕਿੰਨੇ ਕ ਆਪਣੇ ਕੋਲੇ ਫਾਰਮ ਤੇ?
ਆਪਣੇ ਕੋਲੇ ਛੇ ਸੱਤ ਜਾਨਵਰ ਹੈ ਜੀ, ਛੇ ਕੁ।
ਛੇ ਸੱਤ।
ਹਾਂਜੀ,
ਨੀਲੀ ਰਾਵੀ ਦੀ ਆ ਇਕੱਲੇ?
ਨੀਲੀ ਦੀ ਤਾਂ ਹੁਣ ਝੋਟੀ ਰਹਿ ਗਈ ਸਾਡੇ ਕੋਲੇ, ਮੱਝਾਂ ਵੇਚਤੀਆਂ ਸੀ, ਮੋਹਰਾ ਦੀਆਂ ਮੱਝਾਂ ਜੀ, ਮੋਹਰਾ ਦੀ ਮੱਝ ਹੈ ਜੀ, ਬਹੁਤ ਚੰਗੀ, ਵੇਚਤੀ ਮੈਂ ਜੀ।
ਮੋਹਰਾਂ ਦੀਆਂ ਮੱਝਾਂ ਨੇ। ਇਹਦੀ ਮਾਂ ਵੇਚਤੀ?
ਕਿੰਨੇ ਦੀ?
ਉਹ ਇੱਕ ਲੱਖ ਸੱਤਰ ਹਜ਼ਾਰ ਦੀ,
ਕਿੰਨਾ ਦੁੱਧ ਸੀ ਉਹਦਾ?
ਇੱਕ ਲੱਖ।
ਉਹਦਾ ਅਠਾਰਾਂ ਸੀਗਾ ਜੀ।
ਅਠਾਰਾਂ ਵਾਲੀ।
ਹਾਂਜੀ,
ਠੀਕ ਹੈ, ਚਲੋ ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਜਾਣ।
ਤੇ ਬਰੀਡ ਦੇ ਵਿੱਚ ਕਦੋਂ ਕਦੇ ਆਏ ਹੋ ਤੁਸੀਂ?
ਅਸੀਂ ਦੋ ਹਜ਼ਾਰ ਨੌ ਚੋਂ ਜੀ,
ਦੋ ਹਜ਼ਾਰ ਨੌ ਤੋਂ। ਤੇ ਕਿੰਨੇ ਕੇ ਮੇਲੇ ਲੜ ਪਏ ਹੁਣ ਤੱਕ?
ਚੌਦਾਂ ਕੁ ਸਰਟੀਫਿਕੇਟ ਲੈ ਗਏ ਸੀ, ਲੈ ਗਏ ਜੀ।
ਚੌਦਾਂ ਕੰਪੀਟੀਸ਼ਨ ਜਿੱਤ ਗਏ। ਠੀਕ ਹੈ ਜੀ, ਵਧਾਈ ਦੇ ਪਾਤਰੋ। ਤੇ ਸਾਂਭ ਸੰਭਾਲ ਦੀ ਗੱਲ ਕਰੀਏ ਫਿਰ ਕੀ ਮੇਨ ਸਾਂਭ ਸੰਭਾਲ ਰਹਿੰਦੀ ਹੈ?
ਘਰੇ ਬੁੜੀਆਂ ਦੀ ਸਾਂਭਦੀਆਂ ਜੀ, ਆਪ ਤਾਂ ਚੱਲ ਮਾੜਾ ਕਰ ਲਿਆ।
ਆਪ ਨਹੀਂ ਸਾਂਭਦੇ?
ਮੈਂ ਪਸ਼ੂਆਂ ਦੀ ਡਾਕਟਰੀ ਦਾ ਕੰਮ ਕਰਦਾ, ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ, ਪੂਰਾ ਫੁੱਲ।
ਠੀਕ ਹੈ, ਠੀਕ ਹੈ ਜੀ।
ਤੇ ਬਾਈ ਤੋਰ ਕੇ ਦਿਖਾਇਓ ਮਾੜੀ ਫਿਰ,
ਲਓ ਜੀ। ਤੇ ਬੁੱਲ ਵੀ ਗਾਹਾਂ ਕੋਈ ਤਿਆਰ ਕਰ ਰਹੇ ਹੋ ਫਿਰ ਅੱਗੇ ਆਉਣ ਵਾਲੇ ਟਾਈਮ 'ਚ?
ਬੁੱਲ ਹਾਂ ਹੈਗੇ ਸਾਡੇ ਕੋਲੇ ਜੀ, ਇੱਕ ਡਾਇਮੰਡ ਦਾ ਕੱਟਾ,
ਸਿੱਧਾ ਹੀ ਤੋਰ ਬਾਈ,
ਅੱਛਾ ਜੀ।
ਡਾਇਮੰਡ ਦਾ ਕੱਟਾ ਉਹ ਕਰਾਂਗੇ ਸਰ। ਇਹਦਾ ਭਰਾ ਜੀ, ਇਹ ਉਹ ਇੱਕ ਸਾਲ
ਕਿੰਨੀ ਉਮਰ ਕਿੰਨੀ ਉਮਰ ਦਾ ਉਹ?
ਇੱਧਰ ਨੂੰ ਤੋਰ ਬਾਈ।
ਤੇ ਤਿੰਨ ਤਿੰਨਾਂ ਮਹੀਨਿਆਂ ਦਾ ਜੀ।
ਠੀਕ ਹੈ, ਉਹ ਕੰਪੀਟੀਸ਼ਨ 'ਚ ਪਾਓਗੇ
ਉਹ ਸਮੇਂ ਨੂੰ ਵੇਖਾਂਗੇ ਜੇ ਤਾਂ ਹੀਰਾ ਰਿਹਾ ਤਾਂ ਹਾਂਜੀ ਕੋ ਕੋਸ਼ਿਸ਼ ਕਰਾਂਗੇ ਜੀ।
ਆਉਣ ਵਾਲੇ ਟਾਈਮ 'ਚ?
ਇਹਦਾ ਭਰਾ ਜੀ।
ਚਲੋ ਧੰਨਵਾਦ ਭਰਾ ਦਾ ਹਨਾ, ਵਧੀਆ ਜਾਣਕਾਰੀ ਦਿੱਤੀ ਹੈ ਭਰਾ ਨੇ। ਤੇ ਇਹ ਦੂਜੇ ਸਥਾਨ ਤੇ ਆਈ ਹੈ ਜਿਹੜੀ।
ਤਿੰਨ ਨਸਲਾਂ ਸਾਡੇ ਕੋਲੇ, ਸਾਹੀਵਾਲ ਵੀ ਆ, ਕਹਦੇ ਚਾਚਾ ਸਾਹੀਵਾਲ ਰਾਵੀ ਮੋਹਰਾ।
ਮੈਕ ਲੱਗੇ ਵੀ ਨੇ ਤੁਹਾਡੇ?
ਲਓ, thank you, ਮਿਹਰਬਾਨੀ ਸਰ।
ਓਕੇ, ਧੰਨਵਾਦ। ਮੇਰਾ Amrik Bhaini Jassa ਦੇ ਨਾਮ ਤੇ ਆ ਇਹ ਬਾਈ ਦਾ ਰੰਧਾਵਾ ਫਾਰਮ ਪੀਬੀ ਇਕੱਤੀ।
ਰੰਧਾਵਾ ਫਾਰਮ ਭਰਿਓ ਮਾੜਾ ਜਿਹਾ ਇੱਥੇ।
ਤੇ ਇੱਧਰ ਆ ਕੇ ਕਹਿੰਦਾ ਰਸ਼ੀ ਭੈਣੀ ਵਾਲਾ। ਤੇ ਵੀਡੀਓ ਕਰਦੇ ਪੇਜ ਫੋਲੋ ਜ਼ਰੂਰ ਕਰ, ਬਹੁਤ ਬਹੁਤ ਧੰਨਵਾਦ ਜੀ।
ਹਲਾ ਬਾਈ।